ਵੈਜ ਬਿਰਿਆਨੀ ਬਣਾਈ।
2 दिन में ही ना सब कुछ याद आ गया, बिरयानी बनानी पड़ेगी।
ਬਿਰਿਆਨੀ ਬਣਾ ਰਹੇ ਆ ਇਹ ਔਰ ਬਹੁਤ ਟੇਸਟੀ ਵੈਜ ਬਿਰਿਆਨੀ ਬਣਾਈ ਆ। ਤੇ ਬੀਬੀ ਨੂੰ ਪੁੱਛੋ ਕਿੱਦਾਂ ਦੀ ਬਣੀ ਆ। ਵਧੀਆ ਬਣੀ ਆ?
बढ़िया बन रही।
ਵਧੀਆ ਬਣੀ ਆ, ਓਕੇ। ਮਾਧਵ, ਕਿਵੇਂ ਬਣੀ ਹੋਈ ਆ?
बढ़िया।
ਹੱਥ ਨਾਲ ਦੱਸ, ਐ ਬਣੀ ਹੋਈ ਆ। ਨੈਂਸੀ ਨੂੰ ਪੁੱਛ ਕਿਵੇਂ ਬਣੀ ਹੋਈ ਆ। ਨੈਂਸੀ, ਕਦੇ ਖਾਈ ਆ ਜੀ? ਹੈਲੋ ਦੋਸਤੋ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਉੱਠ ਕੇ ਤਿਆਰ ਬਰ ਤਿਆਰ, ਨਹਾ ਧੋ ਕੇ ਹੋ ਗਏ ਰੈਡੀ, ਜੋ ਕਿ ਨੈਂਸੀ ਰਾਣੀ ਨਹਾਈ ਨਹੀਂ, 2 ਦਿਨ ਹੋ ਗਏ ਦੋਸਤੋ। ਨਾ ਇਹ ਕੱਲ੍ਹ ਨਹਾਈ ਤੀ, ਨਾ ਪਰਸੋਂ ਨਹਾਈ ਤੀ ਇਹ। ਤੇ ਲਓ ਜੀ, ਇਹ ਕੁਛ ਨਹੀਂ ਕਰਦੀ, ਇਹ ਨਹਾਉਂਦੀ ਧੁੰਦੀ ਹੈ ਨਹੀਂ ਹੈਗੀ, ਐਂ ਕਰੀ ਜਾਂਦੀ ਹੈ ਇਹ। ਚਲੋ ਦੋਸਤੋ, ਉੱਠ ਗਏ ਆਪਾਂ। ਦੇਖੋ ਜੀ, 10:30 ਵੱਜ ਗਏ, ਨਹਾ ਧੋ ਕੇ ਰੈਡੀ ਸੈਡੀ ਹੋ ਗਏ ਨੇ। ਤੇ ਲਓ ਜੀ, ਇੱਧਰ ਸਬਜ਼ੀ ਵੀ ਚੀਰੀ ਜਾ ਰਹੀ ਹੈ ਦੇਖੋ। ਤੇ ਅੱਜ ਬਣ ਗਈਆਂ ਸਾਡੇ ਭਰਿੰਡੀਆਂ। ਤੇ ਲਓ ਜੀ, ਰਵੀਤਾ ਰਾਣੀ ਦੇ ਤੁਹਾਨੂੰ ਦਰਸ਼ਨ ਕਰਵਾ ਦਿੰਦਾ, ਜੋ ਕਿ ਬਿਮਾਰ ਪਈ ਆ। ਤੇ ਲਓ ਜੀ, ਆ ਜਾਓ, ਦੇਖੋ ਜੀ, ਕਰੋ ਦਰਸ਼ਨ ਰਵੀਤਾ ਰਾਣੀ ਦੇ। ਹੈਲੋ ਬੋਲੋ।
ਰਾਧੇ ਰਾਧੇ ਜੀ।
ਰਾਧੇ ਰਾਧੇ ਕਰ ਰਹੀ ਆ ਬਾਈ। ਚਲੋ ਕੋਈ ਗੱਲ ਨਹੀਂ, ਇਹਨੂੰ ਕਰਨ ਦਿਓ ਰਾਧੇ ਰਾਧੇ। ਤੇ ਚਲੋ ਆਪਾਂ ਬਾਜ਼ਾਰ ਦਾ ਹਾਲ ਚਾਲ ਦੇਖਦੇ ਹਾਂ। ਬਹੁਤ ਦਿਨ ਹੋ ਗਏ ਬਾਜ਼ਾਰ ਦੇਖਿਆ ਨਹੀਂ ਹੈਗਾ ਆਪਾਂ ਨੇ, ਕਿਉਂਕਿ ਰਵੀਤਾ ਰਾਣੀ ਦਾ ਆਪਰੇਸ਼ਨ ਹੋਇਆ ਸੀ, ਤਾਂ ਕਰਕੇ। ਹੁਣ ਬਾਜ਼ਾਰ ਦੇਖਦੇ ਹਾਂ ਕੀ ਆ। ਮਯੰਕ ਰਾਣਾ ਵੀ ਨਹਾ ਲਿਆ, ਸਾਰੇ ਨਹਾ ਲਏ। ਤੇ ਚਲੋ ਚੱਲਦੇ ਹਾਂ ਹੁਣ ਆਪਣੀ ਸ਼ਾਪ ਤੇ, ਠੀਕ ਆ? ਸਾਡੇ ਨਾਲ ਬਣੇ ਰਹੋ ਦੋਸਤੋ ਤੁਸੀਂ। ਓਕੇ ਜੀ। ਹੈਲੋ ਦੋਸਤੋ, ਲਓ ਜੀ, ਆ ਗਏ ਆਪਾਂ ਸ਼ਾਪ ਤੇ। ਤੇ ਮਾਧਵ ਰਾਣਾ ਵੀ ਆਪਣੇ ਨਾਲ ਆਇਆ ਏ, ਸਾਰਾ ਕੁਛ ਆਪਣੇ ਨਾਲ ਆ। ਦੇਖੋ ਦੋਸਤੋ, ਮਾਧਵ ਵੀ ਆਇਆ ਏ, ਸਰਦਾਰ ਸਾਹਿਬ ਨਾਲ ਕਰੋ ਦਰਸ਼ਨ ਤੁਸੀਂ। ਤੇ ਆ ਗਿਆ ਆਪਣੀ ਸ਼ਾਪ ਤੇ। ਬਹੁਤ ਦਿਨ ਹੋ ਗਏ ਸ਼ਾਪ ਤੇ ਵੀ ਨਹੀਂ ਆਇਆ ਸੀ ਦੋਸਤੋ ਮੈਂ, ਤੇ ਹੁਣ ਸ਼ਾਪ ਤੇ ਆਇਆ ਏ। ਤੇ ਮਾਧਵ ਕਰ ਰਿਹਾ ਏ ਤੇ ਸੁਨੀਲ ਰਾਣਾ ਪਿੱਛੇ ਆ। ਤੇ ਲਓ ਜੀ, ਇਹ ਖੇਡ ਰਿਹਾ ਏ। ਤੇ ਚਲੋ ਮਿਲਦੇ ਹਾਂ ਫਿਰ ਆਪਾਂ, ਦੇਖਦੇ ਹਾਂ ਬਾਜ਼ਾਰ ਦਾ ਰੌਂਡ ਦੇਖਦੇ ਹਾਂ ਆਪਾਂ, ਲਾ ਕੇ ਆਵਾਂਗੇ ਤੇ ਦੁਪਹਿਰੇ ਰੋਟੀ ਪਾਣੀ ਇਹਨਾਂ ਦੀ ਲੈ ਕੇ ਆਵਾਂਗੇ, ਠੀਕ ਆ? ਚਲੋ ਮਿਲਦੇ ਹਾਂ ਫਿਰ, ਸਾਡੇ ਨਾਲ ਬਣੇ ਰਹੋ। ਹੈਲੋ ਦੋਸਤੋ, ਲਓ ਜੀ, ਅਸੀਂ ਆ ਗਏ ਹਾਂ ਸ਼ਾਪ ਤੋਂ ਤੇ ਵੱਜ ਗਏ ਨੇ ਦੋਸਤੋ 12:30, ਤੇ 12:30 ਵੱਜ ਗਏ, ਸ਼ਾਪ ਤੋਂ ਆ ਗਏ ਹਾਂ। ਬਹੁਤ ਧੁੱਪ ਹੋ ਗਈ, ਬਾਰਿਸ਼ ਵੀ ਇੰਨੀ ਹੋ ਜਾਂਦੀ ਆ, ਮੀਂਹ ਵੀ ਇੰਨਾ ਪਈ ਜਾਂਦਾ ਏ, ਫਿਰ ਵੀ ਇੰਨੀ ਗਰਮਾਇਸ਼ ਹੋ ਗਈ। ਲਓ ਜੀ, ਮੈਂ ਆ ਮਾਧਵ ਲੈ ਕੇ ਆਇਆ, ਟੋਪੀ ਲੈ ਆਇਆ, ਦੇਖ ਲਓ ਦੋਸਤੋ ਮਾਧਵ। ਲਓ ਜੀ, ਟੋਪੀ ਲੈ ਆਇਆ। ਇੱਧਰ ਸੋਹਣੀ ਤਾਂ ਪੜ੍ਹ ਰਹੀ ਆ ਤੇ ਨੈਂਸੀ ਬਿਨਾਂ ਨਹਾਏ ਧੋਏ।
नहा ली और पढ़ भी ली और अब खा रही हूँ।
ਨਹਾ ਲਈ? ਨਹਾ ਲਈ, ਚਲੋ ਰੋਟੀ ਖਾ ਰਹੀ ਆ ਇਹ, ਚਲੋ ਕੋਈ ਗੱਲ ਨਹੀਂ। ਤੇ ਉਧਰ ਰੋਟੀ ਬਣ ਵੀ ਰਹੀ ਆ, ਇਹ ਤਾਂ ਸਵੇਰ ਦੀ ਖਾ ਰਹੀ ਆ ਆਲੂ ਵਾਲੇ ਪਰੌਂਠੇ। ਤੇ ਉਧਰੋਂ ਬਣ ਰਹੇ ਨੇ, ਸਬਜ਼ੀ ਬਣ ਰਹੀ ਆ ਆਪਣੀ, ਕੀ ਨਾਮ ਆ, ਭਰਿੰਡੀਆਂ ਦੀ, ਭਰਿੰਡੀਆਂ ਦੀ ਸਬਜ਼ੀ ਬਣ ਰਹੀ ਆ।
ਹਾਂਜੀ।
ਲਓ ਜੀ, ਭਰਿੰਡੀਆਂ ਦੀ ਸਬਜ਼ੀ ਬਣ ਰਹੀ ਆ। ਦੇਖੋ ਦੋਸਤੋ, ਮੈਂ ਤੁਹਾਨੂੰ ਦਿਖਾ ਦਿੰਦਾ ਏ। ਲਓ ਜੀ, ਦੇਖੋ ਜੀ, ਭਰਿੰਡੀਆਂ ਦੀ ਸਬਜ਼ੀ ਦੇਖੋ ਜੀ, ਭਰਿੰਡੀਆਂ ਦੀ ਸਬਜ਼ੀ ਨਾਲੇ ਰੋਟੀ, ਪਰੌਂਠੇ ਵੀ ਪਏ ਨੇ ਆਪਣੇ ਲਵੇ ਸਵੇਰ ਦੇ ਬਚੇ ਹੋਏ। ਤੇ ਲਓ ਜੀ, ਇਹ ਦਲੀਆ ਬਣਿਆ ਹੋਇਆ, ਦਲੀਆ ਦੋਸਤੋ, ਰਵੀਤਾ ਰਾਣੀ ਵਾਸਤੇ ਦਲੀਆ ਬਣਿਆ ਹੋਇਆ ਹੈ।
ਹਾਂਜੀ।
ਰਵੀਤਾ ਰਾਣੀ ਵਾਸਤੇ ਦਲੀਆ ਬਣਿਆ ਹੋਇਆ ਹੈ। ਤੇ ਹਾਂ।
ਕੀ ਟੋਪੀ ਡਿੱਗੀ 'ਚ ਰੱਖਣੀ ਆ? ਕੋਈ ਨਹੀਂ, ਰੱਖ ਦਾਂਗੇ, ਉਰੇ ਰੱਖ ਦੇ, ਮੈਂ ਰੱਖ ਦੂੰਗਾ। ਤੇ ਲਓ ਜੀ ਮਿੱਤਰੋ, ਹੋਰ ਮਯੰਕ ਰਾਣਾ ਸੁੱਤਾ ਪਿਆ ਏ। ਲਓ ਜੀ, ਆਪਾਂ ਦੇਖ ਨਹੀਂ ਸਕਦੇ, ਮਯੰਕ ਰਾਣਾ ਸੁੱਤਾ ਪਿਆ। ਦੇਖੋ ਦੋਸਤੋ, ਸੋ ਜਾਣ ਦਿਓ, ਤੇ ਨਹੀਂ ਤਾਂ ਉਹ ਫਿਰ ਔਖਾ ਕਰੂਗਾ, ਫਿਰ ਉੱਠ ਗਿਆ ਤਾਂ ਮਯੰਕ ਰਾਣਾ। ਤੇ ਚਲੋ ਜੀ ਦੋਸਤੋ, ਜੋ ਵੀ ਆ ਮੈਂ ਤੁਹਾਨੂੰ ਦਿਖਾਉਂਦਾ ਰਹੂੰਗਾ ਤੇ ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ, ਜੋ ਵੀ ਆ ਤੁਹਾਨੂੰ ਸਭ ਕੁਝ ਦਿਖਾਊਂਗਾ। ਠੀਕ ਆ ਦੋਸਤੋ। ਹੈਲੋ ਦੋਸਤੋ, ਲਓ ਜੀ ਹੁਣ ਅਸੀਂ ਵੀਡੀਓ ਬਣਾਉਣ ਲੱਗੇ ਆ ਤੇ ਵੀਡੀਓ ਰੋਟੀ ਵੀ ਬਣਾ ਲਈ, ਸਾਰਾ ਕੁਝ ਬਣਾ ਲਿਆ ਏ। ਤੇ ਦੇਖੋ ਦੋਸਤੋ, ਲੱਗੇ ਹੋਏ ਆ ਅਸੀਂ ਸੈਟਿੰਗ ਕਰਨ ਵਾਸਤੇ ਲੱਗੇ ਹੋਏ ਆ। ਦੇਖੋ ਮਿੱਤਰੋ, ਪਲੇਟਾਂ ਦੇਖੋ ਸਾਡੀਆਂ ਸਾਰੀਆਂ ਪਲੇਟਾਂ।
ਨਾ ਗਏ ਫਿਰ।
ਸਲਾਦ 'ਚ ਨਮਕ ਨਾ ਗੇਰ ਪੁੱਤ, ਸਲਾਦ 'ਚ ਨਮਕ ਗੇਰ ਕੇ ਤਾਂ ਸਲਾਦ ਦੀ ਪੱਟੀ ਮੇਸ ਹੋ ਜਾਂਦੀ ਹੈ। ਜਦ ਤੱਕ ਆਪਾਂ ਰੋਟੀ ਖਾਵਾਂਗੇ, ਸਾਰਾ ਰਸ ਨਿਕਲ ਕੇ ਬਾਹਰ ਨਿਕਲ ਜਾਂਦਾ ਸਾਰਾ। ਜਦ ਰੋਟੀ ਖਾਣੀ ਸਟਾਰਟ ਕਰਾਂਗੇ, ਜਦ ਗੇਰਾਂਗੇ। ਚਲੋ ਜੀ ਦੋਸਤੋ, ਉਹ ਨਿਬੜ ਗਿਆ ਆਪਣਾ, ਆਪਾਂ ਬਣਾਉਂਦੇ ਆ ਵੀਡੀਓ ਤੇ ਸਮਝ ਲਓ।
ਫਰਿੱਜ ਮੇਂ ਰੱਖ ਦੂੰ?
ਲਓ ਜੀ, ਮਾਧਵ ਰਾਣਾ ਵੀ ਤਿਆਰ ਹੋ ਗਿਆ, ਦੇਖ ਲਓ ਦੋਸਤੋ। ਤੇ ਕੈਪ ਚੱਕ ਲਿਆ ਇਹ ਆਪਣੇ ਸ਼ਾਪ ਤੋਂ, ਕੈਪ ਚੱਕ ਲਿਆ, ਕੋਈ ਗੱਲ ਨਹੀਂ। ਤੇ ਚਲੋ ਮਿਲਦੇ ਆ ਫਿਰ, ਵੀਡੀਓ ਬਣਾ ਲਈਏ। ਆ ਸਾਰੇ ਦੇਖੋ ਜੀ, ਸਾਰੇ ਇੱਧਰ ਦੇਖੋ ਤੁਸੀਂ, ਬੈਠੇ ਆ ਰਵੀਤਾ ਰਾਣੀ, ਮਾਯੰਕ, ਨੈਣਸੀ ਤੇ ਸਾਰੇ ਬੈਠੇ ਨੇ। ਬਸ ਸਾਰੇ ਖਾ ਪੀ ਰਹੇ ਨੇ, ਦੁਪਹਿਰ ਦਾ ਟਾਈਮ ਆ, ਤੁਹਾਨੂੰ ਪਤਾ ਹੀ ਹੈ ਦੋਸਤੋ। ਆਹ ਦੇਖੋ। ਲਓ ਜੀ, ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ। ਲਓ ਦੋਸਤੋ, ਲਓ ਜੀ, ਹੋ ਗਿਆ ਟਾਈਮ ਬੱਚਿਆਂ ਦਾ। ਦੇਖੋ ਜੀ, 4 ਵੱਜ ਗਏ, ਟਿਊਸ਼ਨ ਦਾ ਟਾਈਮ ਹੋ ਗਿਆ ਏ ਤੇ ਅਸੀਂ ਹੁਣ ਵੀਡੀਓ ਬਣਾ ਕੇ ਹਟੇ ਆ, ਜੋ ਕਿ ਅਸੀਂ ਫਨੀ ਵੀਡੀਓ ਬੋਟਲ ਫਲਿੱਪ ਵਾਲੀ ਬਣਾਉਂਦੇ ਆ, ਤਾਂ ਉਹਦਾ ਬੋਟਲ ਫਲਿੱਪ ਬਣਾ ਲਈ ਅਸੀਂ ਨੇ। ਹੁਣ ਇਹਨਾਂ ਦਾ ਟਾਈਮ ਹੋ ਗਿਆ, ਦੇਖੋ ਤਿਆਰ ਬਰ ਤਿਆਰ ਨੇ। ਕੱਲ੍ਹ ਤੋਂ ਇਹਨਾਂ ਦੇ ਪੇਪਰ ਵੀ ਸਟਾਰਟ ਬਰ ਸਟਾਰਟ ਨੇ। ਚਲੋ ਜੀ ਮਿੱਤਰੋ, ਮਿਲਦੇ ਆ ਫਿਰ, ਆਪਾਂ ਇਹਨਾਂ ਨੂੰ ਛੱਡ ਆਈਏ ਟਿਊਸ਼ਨ, ਫਿਰ ਦੇਖਦੇ ਆ ਕੀ ਬਣਦਾ ਹੈ। ਠੀਕ ਆ ਦੋਸਤੋ। ਹੈਲੋ ਦੋਸਤੋ, ਲਓ ਜੀ, ਅੱਜ ਆਪਾਂ ਲੱਗੇ ਹੋਏ ਆ ਮਾਸਟਰ ਸਾਹਿਬ ਦੀ, ਉਹਦੀ ਰਵੀਤਾ ਰਾਣੀ ਦੀ ਕੁਰਸੀ ਆਪਾਂ ਨੇ ਸਾਂਭ ਲਈ ਆ, ਜਦ ਤੱਕ ਉਹ ਬਿਮਾਰ ਪਈ ਆ। ਜਦ ਕੋਈ ਨਹੀਂ, ਇਹਦੇ 'ਚ ਹੋ ਜਾਊਗਾ ਗਰਮ। ਦੇਖੋ ਜੀ, ਭਾਂਡਾ ਥੋੜ੍ਹਾ ਜਿਹਾ ਛੋਟਾ ਰਹਿ ਗਿਆ ਸਾਡਾ। ਦੇਖੋ ਦੋਸਤੋ, ਭਾਂਡਾ ਸਾਡਾ ਛੋਟਾ ਰਹਿ ਗਿਆ। ਇਹਦੇ ਵਿੱਚ ਸਾਰੀਆਂ ਸਬਜ਼ੀਆਂ ਨੇ, ਗਾਜਰ, ਮਟਰ, ਟਮਾਟਰ ਤੇ ਸੋਇਆਬੀਨ, ਗੋਭੀ, ਸਾਰਾ ਕੁਝ ਇਹਦੇ ਵਿੱਚ ਪਾਇਆ ਹੋਇਆ ਹੈ, ਜੋ ਕਿ ਅਸੀਂ ਬਣਾ ਰਹੇ ਹਾਂ ਅੱਜ ਬੜੀਆਂ, ਸੋਇਆਬੀਨ ਦੀਆਂ ਬੜੀਆਂ ਬਣਾ ਰਹੇ ਹਾਂ। ਬੜੀਆਂ ਸੋਇਆਬੀਨ ਦੀਆਂ ਬੜੀਆਂ ਨਹੀਂ, ਨਮਕੀਨ ਚਾਵਲ, ਨਮਕੀਨ ਚਾਵਲ ਬਣਾ ਰਿਹਾ, ਜੋ ਕਿ ਰਵੀਤਾ ਰਾਣੀ ਹੈਗੀ ਆ ਢਿੱਲੀ, ਤੇ ਉਹ ਬਣਦੀ ਹੁੰਦੀ ਸੀ ਮਾਸਟਰ ਸਾਹਿਬ। ਤੇ ਹੁਣ ਆਪਾਂ ਨੇ ਡਿਊਟੀ ਸਾਂਭ ਲਈ ਆ ਦੁਕਾਨ ਤੋਂ ਆ ਕੇ, ਤੇ ਹੁਣ ਆਪਾਂ ਬਣਾਉਣ ਲੱਗ ਰਹੇ ਹਾਂ। ਚਲੋ ਜੀ, ਉੱਧਰ ਦੇਖੋ ਜੀ, ਰਵੀਤਾ ਰਾਣੀ ਤਾਂ ਟੀਵੀ ਦੇਖ ਰਹੀ ਆ, ਸਾਰੇ ਬੰਦੇ ਟੀਵੀ ਦੇਖ ਰਹੇ ਨੇ ਸਾਡੇ। ਤੇ ਲਓ ਜੀ, ਦੇਖੋ ਜੀ, ਰਵੀਤਾ ਰਾਣੀ ਢਿੱਲੀ ਆ, ਤਾਂ ਕਰਕੇ ਟੀਵੀ ਦੇਖ ਰਹੀ ਆ। ਲਓ ਜੀ, ਦੇਖੋ ਜੀ, ਟੀਵੀ ਦੇਖ ਰਹੇ ਨੇ ਸਾਰੇ, ਟੀਵੀ ਦੇਖ ਰਹੇ ਨੇ, ਦੇਖੋ।
ਲਓ ਜੀ ਮਿੱਤਰੋ, ਨਾਲ ਦੇ ਨਾਲ ਟੀਵੀ ਇਹਨਾਂ ਨੇ ਬੰਦ ਕਰਤਾ ਸੀ ਮੈਨੂੰ ਦੇਖ ਕੇ। ਚਲੋ ਕੋਈ ਨਹੀਂ, ਭਾਂਡਾ ਛੋਟਾ ਰਹਿ ਗਿਆ ਤੇ ਅਸੀਂ ਨੇ ਭਾਂਡਾ ਕਰ ਲਿਆ ਵੱਡਾ। ਦੇਖੋ ਜੀ, ਐਨ ਓਕੇ ਦੀ ਰਿਪੋਰਟ। ਜਦ ਇਹ ਆਪਾਂ ਨੇ ਇਹਦੇ 'ਚ ਸਬਜ਼ੀਆਂ ਬਹੁਤ ਗੇਰੀਆਂ ਹੋਈਆਂ ਨੇ, ਮੈਂ ਤੁਹਾਨੂੰ ਸਬਜ਼ੀਆਂ ਦਿਖਾ ਦਿੰਦਾ। ਦੇਖੋ ਦੋਸਤੋ, ਸਬਜ਼ੀਆਂ ਦੇਖੋ ਤੁਸੀਂ, ਇਹਦੇ 'ਚ ਇੰਨੀਆਂ ਸਬਜ਼ੀਆਂ ਪਾਈਆਂ ਹੋਈਆਂ ਨੇ, ਇਹਦੇ ਵਿੱਚ ਸਾਰੀਆਂ ਸਬਜ਼ੀਆਂ ਪਾਈਆਂ ਹੋਈਆਂ ਨੇ। ਚਲੋ ਜੀ, ਮਿਲਦੇ ਹਾਂ ਜਦ ਨਮਕੀਨ ਚਾਵਲ ਰੈਡੀ ਸ਼ੈਡੀ ਹੋ ਜਾਣਗੇ ਤਾਂ ਮੈਂ ਤੁਹਾਨੂੰ ਦਿਖਾਊਂਗਾ ਤੇ ਖਵਾਊਂਗਾ ਤੇ ਦੇਖਾਂਗੇ ਸਾਰਿਆਂ ਦਾ ਟੇਸਟ ਕਿੱਦਾਂ ਦਾ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ, ਬਣੇ ਰਹੋ। ਲਓ ਜੀ ਦੋਸਤੋ, ਆਪਾਂ ਨੇ ਵੈਜ ਬਿਰਿਆਨੀ ਬਣਾਈ ਤੀ ਅੱਜ, ਦੇਸ਼ ਭਰ ਰਾਣੇ ਨੇ ਬਣਾਈ ਤੀ ਵੈਜ ਬਿਰਿਆਨੀ, ਜੋ ਕਿ ਰਵੀਤਾ ਰਾਣੀ ਹਜੇ ਥੋੜ੍ਹੀ ਜਿਹੀ ਢਿੱਲੀ ਚੱਲ ਰਹੀ ਆ, ਤਾਂ ਕਰਕੇ ਤੇ ਆਪਾਂ ਨੇ ਅੱਜ ਵੈਜ ਬਿਰਿਆਨੀ ਬਣਾਈ।
दो दिन में ही ना सब कुछ याद आ गया, बिरयानी बनानी पड़ेगी।
ਬਿਰਿਆਨੀ ਬਣਾ ਰਹੇ ਆ ਇਹ ਔਰ ਬਹੁਤ ਟੇਸਟੀ ਵੈਜ ਬਿਰਿਆਨੀ ਬਣਾਈ ਆ। ਤੇ ਬੀਬੀ ਨੂੰ ਪੁੱਛੋ ਕਿੱਦਾਂ ਦੀ ਬਣੀ ਆ। ਵਧੀਆ ਬਣੀ ਆ?
बढ़िया बन रही।
ਵਧੀਆ ਬਣੀ ਆ, ਓਕੇ।
बढ़िया,
ਮਾਧਵ, ਕਿਵੇਂ ਬਣੀ ਹੋਈ ਆ?
बढ़िया।
ਹੱਥ ਨਾਲ ਦੱਸ, ਐ ਬਣੀ ਹੋਈ ਆ। ਨੈਂਸੀ ਨੂੰ ਪੁੱਛ ਕਿਵੇਂ ਬਣੀ ਹੋਈ ਆ। ਨੈਂਸੀ, ਕਦੇ ਖਾਈ ਆ ਜੀ? ਖਾਈ ਆ ਕਦੇ? ਕਦੇ ਹੈਂ? ਲਓ ਜੀ, ਕਹਿੰਦੀ ਖਾਈ ਨਹੀਂ ਹੈ ਜੀ। ਤੇ ਚਲੋ ਜੀ ਦੋਸਤੋ, ਮੈਂ ਹੀ ਬਣਾ ਸਕਦਾ ਹੈ ਜੀ ਬਿਰਿਆਨੀ, ਹੋਰ ਕੋਈ ਨਹੀਂ ਬਣਾ ਸਕਦਾ। ਤੇ ਚਲੋ ਜੀ ਦੋਸਤੋ, ਅਸੀਂ ਟੇਸਟ ਕਰ ਲਿਆ, ਤੁਸੀਂ ਵੀ ਕਰੋ ਟੇਸਟ ਤੇ ਦੇਖਦੇ ਕਿਹੋ ਜਿਹੀ ਬਣੀ ਹੈ ਇਹ।
इससे भी अच्छी मम्मा बनाते हैं वैसे। पापा।
नैन्सी, थोड़ी चीनी।
ਓਏ ਹੋਏ। ਓਏ ਹੋਏ, ਮਿਰਚਾਂ ਬਹੁਤ ਨੇ ਦੋਸਤੋ, ਮਿਰਚਾਂ। ਓਏ ਹੋਏ, ਬਸ ਇੱਕ ਗਲਤੀ ਹੋ ਗਈ, ਥੋੜ੍ਹੀਆਂ ਮਿਰਚਾਂ ਤੇਜ਼ ਹੋ ਗਈਆਂ ਦੋਸਤੋ। ਕੋਈ ਗੱਲ ਨਹੀਂ, ਉਹਦਾ ਹੱਲ ਹੈਗਾ ਏ ਦਹੀਂ ਔਰ ਘਿਓ। ਠੀਕ ਆ ਦੋਸਤੋ, ਚਲੋ ਜੀ ਮਿਲਦੇ ਆ ਫਿਰ, ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਹਾਂ। ਓਕੇ ਜੀ, ਮਿਲਦੇ ਆ ਥੋੜ੍ਹੀ ਦੇਰ। ਹੈਲੋ ਦੋਸਤੋ, ਲੋ ਜੀ ਆਪਾਂ ਨੇ ਖਾ ਲਿਆ ਆਪਣੀ ਨਮਕੀਨ ਚਾਵਲ ਜੋ ਕਿ ਆਪਾਂ ਨੇ ਬਣਾਈ ਤੀ ਅੱਜ ਵੈਜ ਫਰਾਈ। ਔਰ ਰਵੀਤਾ ਰਾਣੀ ਨੇ ਕੁਛ ਨਹੀਂ ਖਾਇਆ ਹੈਗਾ ਕਿਉਂਕਿ ਇਹਨੂੰ ਹਜੇ ਮਨਾ ਕਰੀ ਹੋਈ ਹੈ ਖਾਣ ਵਾਸਤੇ। ਤੇ ਲਓ ਜੀ ਦੇਖੋ ਜੀ, ਸਾਡੇ ਸਾਰੇ ਹਜੇ 11, 11:30 ਵੱਜ ਗਏ ਦੋਸਤੋ, ਫੇਰ ਵੀ ਸਾਰੇ ਜਾਗ ਰਹੇ ਨੇ। ਦੇਖੋ ਸਾਰੇ ਜਾਗ ਰਹੇ ਨੇ, 11:30 ਵੱਜ ਗਏ ਨੇ। ਕੂਕਾਂ ਨਹੀਂ ਮਾਰਨੀਆਂ ਪੁੱਤ, ਮਾਂ ਮਯੰਕ ਰਾਣਾ ਸੋ ਰਿਹਾ। ਲਓ ਜੀ, ਮਯੰਕ ਰਾਣਾ ਸੋ ਰਿਹਾ ਏ। ਓਹੋ, ਕੱਲਾ ਮਯੰਕ ਰਾਣਾ ਸੋ ਗਿਆ, ਕੋਈ ਗੱਲ ਨਹੀਂ। ਲਓ ਜੀ, ਸਾਹ ਮਯੰਕ ਰਾਣਾ ਸੋ ਗਿਆ ਏ ਕੱਲਾ। ਪਹਿਲਾਂ ਹਜੇ ਮਯੰਕ ਰਾਣਾ ਸੋਇਆ। ਇੱਧਰ ਆਏ, ਨਾਲੇ ਕਹਿੰਦੇ ਅਸੀਂ ਪੜ੍ਹ ਰਹੇ ਹਾਂ। ਕਿੱਧਰ ਭੱਗ ਗਏ ਉਹ ਪੜ੍ਹਨ ਵਾਲੇ ਸਾਰੇ ਖਾ ਪੀ ਕੇ? ਲਓ ਜੀ, ਖਾ ਪੀ ਕੇ ਇੱਕ 'ਚ ਦੋਨੇ ਗਏ ਹੋਏ ਨੇ, ਇੱਕ 'ਚ ਹੀ ਦੋਨੇ ਵਗ ਗਏ।
ਨੈਂਸੀ ਖੜੀ ਉਹਦਾ ਵੇਟ ਕਰ ਰਹੀ ਹੈ, ਸੋਨੀ ਬੈਠੀ।
ਇੱਧਰ ਆਇਆ ਨੈਂਸੀ, ਥੱਲੇ ਖਾਲੀ ਹੋ ਗਈ, ਆਇਆ। ਲਓ ਜੀ, ਸਾਡਾ ਟੱਬਰ ਆ ਜਿਹੜਾ ਵੱਧ ਘੱਟ ਖਾ ਲੈਂਦਾ ਏ। ਸਭ ਤੋਂ ਪਹਿਲਾਂ ਤਾਂ ਸੁਨੀਲ ਰਾਣਾ ਜਾ ਕੇ ਆਇਆ ਏ, ਫਿਰ ਸੋਨੀ ਗਈ ਆ, ਫਿਰ ਗਈ ਆ ਨੈਂਸੀ। ਆਪਾਂ ਨੇ ਨਮਕੀਨ ਚਾਵਲ ਅਜੇ ਬਣਾਏ ਤੇ ਨਾ, ਮੈਂ ਕਹਿੰਦਾ ਬੰਦਾ ਕੀ, ਸਾਰੇ ਸਾਫ਼ ਹੋ ਗਏ, ਸਾਰਿਆਂ ਦਾ ਪੇਟ ਸਾਫ਼ ਕਰਤਾ। ਦੇਖ ਲਓ ਮਹਾਰਾਜ, ਇੰਨਾ ਕੁਛ ਪਾਇਆ, ਪੁੱਛ ਪਾਰੂ ਨੂੰ ਕਿੰਨਾ ਪਾਇਆ ਮਹਾਰਾਜ। ਉਹਦੇ ਚ ਅਦਰਕ ਤਾਂ ਘੱਟੋ ਘੱਟ ਪਾਈਆ ਪਾਇਆ ਹੋਊਗਾ, ਉਹਦੇ ਚ ਮਿਰਚਾਂ ਪਾਈਆਂ ਦੀਆਂ 15-20 ਮਿਰਚਾਂ ਪਾਈਆਂ ਦੀਆਂ ਹਰੀਆਂ, ਫੇਰ ਪਾਇਆ ਜੀ ਉਹਦੇ ਵਿੱਚ ਹੀਂਗ, ਫੇਰ ਦੇਖ, ਮਸਾਲੇ ਪੂਰੇ ਪਾਏ ਤੇ ਭਰ ਕੇ, ਆਹ ਪੂਰੇ ਜ਼ਬਰਦਸਤ ਭਰ ਕੇ ਬਣਾਏ ਤੇ।
ਪਰ ਹੈ ਟੇਸਟੀ ਫੁੱਲ।
ਤੇ ਲਓ ਜੀ ਮਿੱਤਰੋ, ਟਰੈਂ ਟਰੈਂ ਕਰੀ ਚੱਲ, ਮੈਂ ਬੋਲੀ ਜਾਂਦਾ। ਤੇ ਲਓ ਜੀ ਮਿੱਤਰੋ, ਮਿਲਦੇ ਆ ਫਿਰ ਅਗਲੇ ਬਲੌਗ 'ਚ, ਠੀਕ ਆ ਦੋਸਤੋ? ਜਬ ਤੱਕ ਕੇ ਲਈ ਬਾਏ ਬਾਏ, ਜੈ ਹਿੰਦ। ਜਦ ਮੈਂ ਬਲੌਗ ਬਣਾਉਣਾ, ਜਦ ਇਹ ਜ਼ਰੂਰ ਬੋਲਦੇ ਨੇ ਵਿੱਚ। ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ ਅਗਲੇ ਬਲੌਗ 'ਚ ਮਿਲਾਂਗੇ, ਠੀਕ ਆ? ਜਬ ਤੱਕ ਕੇ ਲਈ ਬਾਏ ਬਾਏ, ਜੈ ਹਿੰਦ।